ਸਟੈਟਿਸਟਿਕਸ Canada ਦੇ ਸ਼ੁੱਕਰਵਾਰ ਨੂੰ ਜਾਰੀ ਅੰਕੜਿਆਂ ਦੇ ਅਨੁਸਾਰ ਲੰਘੇ ਜੁਲਾਈ ਮਹੀਨੇ ਕੈਨੇਡੀਅਨ ਅਰਥਚਾਰੇ ਦੇ ਵਿੱਚ ਅਠਾਈ ਸੌ ਨੌਕਰੀਆਂ ਖਤਮ ਹੋਈਆਂ, ਜਦਕਿ ਬੇਰੁਜ਼ਗਾਰੀ ਦਰ ਛੇ ਦਸ਼ਮਲਵ ਚਾਰ ਫੀਸਦੀ ਤੇ ਬਰਕਰਾਰ ਰਹੀ। ਥੋਕ ਤੇ ਪ੍ਰਚੂਨ ਖੇਤਰ ਦੇ ਵਿੱਚ ਨੌਕਰੀਆਂ ਦੇ ਵਿੱਚ ਗਿਰਾਵਟ ਆਈ ਅਤੇ ਕੁੱਲ ਚੁਤਾਲੀ ਹਜ਼ਾਰ ਨੌਕਰੀਆਂ ਖਤਮ ਹੋਈਆਂ, ਜਦਕਿ ਵਿੱਤ, ਇੰਸ਼ੋਰੈਂਸ, ਰੀਅਲ ਐਸਟੇਟ ਅਤੇ ਰੈਂਟਲ ਤੇ ਲੀਜ਼ਿੰਗ ਸੈਕਟਰਾਂ ਦੇ ਵਿੱਚ ਪੰਦਰਾਂ ਹਜ਼ਾਰ ਨੌਕਰੀਆਂ ਖਤਮ ਹੋਈਆਂ। ਲੋਕ ਪ੍ਰਸ਼ਾਸਨ, ਆਵਾਜਾਈ ਤੇ ਵੇਅਰ ਹਾਊਸ ਅਤੇ ਯੂਟਿਲਿਟੀ ਖੇਤਰ ਦੇ ਵਿੱਚ ਨੌਕਰੀਆਂ ਦੇ ਵਿੱਚ ਵਾਧਾ ਦਰਜ ਹੋਇਆ ਹੈ। ਜੁਲਾਈ ਦੇ ਵਿੱਚ ਪ੍ਰਾਈਵੇਟ ਸੈਕਟਰ ਦੇ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਬਿਆਲੀ ਹਜ਼ਾਰ ਦੀ ਕਮੀ ਆਈ ਹੈ। ਹਾਲਾਂਕਿ ਪਿਛਲੇ ਸਾਲ ਇਸ ਸਮੇਂ ਦੇ ਮੁਕਾਬਲੇ ਪ੍ਰਾਈਵੇਟ ਸੈਕਟਰ ਦੇ ਰੋਜ਼ਗਾਰ ਵਿਕਾਸ ਦੇ ਵਿੱਚ ਜ਼ੀਰੋ ਦਸ਼ਮਲਵ ਛੇ ਫੀਸਦੀ ਦਾ ਵਾਧਾ ਦਰਜ ਹੋਇਆ ਹੈ। ਪਬਲਿਕ ਸੈਕਟਰ ਦੇ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਇਕਤਾਲੀ ਹਜ਼ਾਰ ਦਾ ਵਾਧਾ ਹੋਇਆ ਹੈ ਅਤੇ ਬਾਰਾਂ ਮਹੀਨੇ ਪਹਿਲਾਂ ਦੇ ਮੁਕਾਬਲੇ ਰੋਜ਼ਗਾਰ ਵਿਕਾਸ ਦੇ ਵਿੱਚ ਚਾਰ ਦਸ਼ਮਲਵ ਅੱਠ ਫੀਸਦੀ ਵਾਧਾ ਹੋਇਆ ਹੈ। ਸਾਲ ਦਰ ਸਾਲ ਪੱਧਰ ਤੇ ਜੁਲਾਈ ਮਹੀਨੇ ਔਸਤ ਘੰਟਾਵਾਰ ਤਨਖਾਹ ਚੌਂਤੀ ਦਸ਼ਮਲਵ ਸਤਾਨਵੇਂ ਡਾਲਰ ਦਰਜ ਹੋਈ ਹੈ, ਜੋ ਕਿ ਪੰਜ ਦਸ਼ਮਲਵ ਦੋ ਫੀਸਦੀ ਦਾ ਵਾਧਾ ਦਰਸਾਉਂਦਾ ਹੈ। Canada ਦੇ ਵਿੱਚ ਪੈਦਾ ਹੋਏ ਲੋਕਾਂ ਦੀ ਤੁਲਨਾ ਦੇ ਵਿੱਚ ਹਾਲ ਹੀ ਦੇ ਪ੍ਰਵਾਸੀਆਂ ਦੇ ਲਈ ਬੇਰੁਜ਼ਗਾਰੀ ਦਰ ਦੇ ਵਿੱਚ ਵਾਧਾ ਹੋਇਆ ਹੈ ਤੇ ਇਸ ਦੇ ਵਿੱਚ ਵੀ ਪ੍ਰਵਾਸੀ ਨੌਜਵਾਨ ਸਭ ਤੋਂ ਵੱਧ ਪ੍ਰਭਾਵਿਤ ਹੋਏ। ਜੁਲਾਈ ਦੌਰਾਨ ਹਾਲੀਆ ਪ੍ਰਵਾਸੀਆਂ ਦੇ ਵਿੱਚ ਬੇਰੁਜ਼ਗਾਰੀ ਦਰ ਬਾਈ ਦਸ਼ਮਲਵ ਅੱਠ ਫੀਸਦੀ ਦਰਜ ਹੋਈ, ਜੋ ਕਿ ਇੱਕ ਸਾਲ ਪਹਿਲਾਂ ਦੀ ਦਰ ਦੇ ਵਿੱਚ ਅੱਠ ਦਸ਼ਮਲਵ ਛੇ ਫੀਸਦ ਵਾਧਾ ਹੈ। ਪੰਦਰਾਂ ਤੋਂ ਚੌਵੀ ਸਾਲ ਦੇ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਜੁਲਾਈ ਦੇ ਵਿੱਚ ਚੌਦਾਂ ਦਸ਼ਮਲਵ ਦੋ ਫੀਸਦ ਦਰਜ ਹੋਈ, ਜੋ ਕਿ ਪਿਛਲੇ ਮਹੀਨੇ ਨਾਲੋਂ ਜ਼ੀਰੋ ਦਸ਼ਮਲਵ ਸੱਤ ਫੀਸਦ ਅੰਕ ਵੱਧ ਹੈ ਤੇ ਸਤੰਬਰ ਦੋ ਹਜ਼ਾਰ ਬਾਰਾਂ ਤੋਂ ਬਾਅਦ ਦੇਖੀ ਗਈ ਸਭ ਤੋਂ ਉੱਚੀ ਦਰ ਹੈ। ਨਾਰਥ ਅਮਰੀਕਾ ਦੇ ਵਿੱਚ ਇਸ ਸਮੇਂ ਦੌਰਾਨ ਇਲੈਕਟ੍ਰਿਕ ਕਾਰਾਂ ਦਾ ਮਸਲਾ ਕਾਫੀ ਚਰਚਾ ਦੇ ਵਿੱਚ ਹੈ, ਖਾਸ ਕਰਕੇ ਜਦੋਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਸੌ ਫੀਸਦੀ ਟੈਰਿਫ ਲਗਾਉਣ ਦਾ ਜਿਹੜਾ ਹੈ ਉਹ ਐਲਾਨ ਕੀਤਾ ਗਿਆ ਹੈ। ਬੇਸ਼ੱਕ Canada ਦੀ ਫੈਡਰਲ ਸਰਕਾਰ ਫਿਲਹਾਲ ਇਸ ਮੁੱਦੇ ਦੇ ਉੱਤੇ ਵਿਚਾਰ ਕਰ ਰਹੀ ਹੈ ਕਿ ਕਿਸ ਢੰਗ ਦੇ ਕਦਮ ਜਿਹੜੇ ਨੇ ਉਹ ਚੁੱਕਣੇ ਚਾਹੀਦੇ ਨੇ, ਪਰ ਇਸੇ ਦੌਰਾਨ Canada ਦੀ ਮੁੱਖ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਵਰ ਨੇ ਚੀਨ ਨੂੰ ਲੈ ਕੇ ਵੱਡਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੰਜ਼ਰਵੇਟਿਵ ਦੀ ਸਰਕਾਰ ਬਣਨ ਤੇ ਚੀਨ ਦੀਆਂ ਬਣੀਆਂ ਇਲੈਕਟ੍ਰਿਕ ਕਾਰਾਂ, ਸੋਲਰ ਪਲਾਂਟ ਅਤੇ ਸੈਮੀ ਕੰਡਕਟਰਾਂ ਤੇ ਭਾਰੀ ਇੰਪੋਰਟ ਟੈਕਸ ਜਿਹੜੇ ਆ ਉਹ ਲਗਾਉਣਗੇ। ਇਸ ਦੇ ਵਿੱਚ ਚੀਨ ਦੀਆਂ ਬਣੀਆਂ ਬੈਟਰੀਆਂ ਅਤੇ ਸਟੀਲ ਵੀ ਸ਼ਾਮਿਲ ਹੋਣਗੇ। ਪੋਲੀਵਰ ਅੱਜ ਹੈਮਿਲਟਨ ਦੇ ਵਿੱਚ ਸਨ, ਜਿੱਥੇ ਉਹਨਾਂ ਨੇ ਸਟੀਲਕੋ ਸਟੀਲ ਪਲਾਂਟ ਦੇ ਵਰਕਰਜ਼ ਨੂੰ ਸੰਬੋਧਨ ਦੌਰਾਨ ਇਹ ਗੱਲ ਆਖੀ। ਉਹਨਾਂ ਕਿਹਾ ਕਿ ਸਟੀਲ ਉਹਨਾਂ ਉਤਪਾਦਾਂ ਦੇ ਵਿੱਚੋਂ ਇੱਕ ਹੈ ਜਿਸ ਤੇ ਨਵੀਂ ਇੰਪੋਰਟ ਡਿਊਟੀ ਦੀ ਜ਼ਰੂਰਤ ਹੈ, ਕਿਉਂਕਿ ਚੀਨ ਕੈਨੇਡੀਅਨ ਉਦਯੋਗ ਨੂੰ ਤਬਾਹ ਕਰਨ ਦੇ ਲਈ ਲੇਬਰ ਅਤੇ ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰ ਰਿਹਾ ਹੈ। ਪੋਲੀਵਰ ਨੇ ਇਲਜ਼ਾਮ ਲਗਾਇਆ ਹੈ ਕਿ ਟਰੂਡੋ ਸਰਕਾਰ Canada ਦੇ ਹਿੱਤਾਂ ਦੇ ਲਈ ਅਮਰੀਕਾ ਦੀ ਤਰਜ਼ ਦੇ ਉੱਤੇ ਚੀਨ ਮਾਲ ਤੇ ਉੱਚ ਟੈਰਿਫ ਟ੍ਰੈਫਿਕ ਜਿਹੜਾ ਉਹ ਲਗਾ ਟ੍ਰੈਫਿਕ ਲਗਾਉਣ ਦੀ ਲੋੜ ਜਿਹੜੀ ਉਹ ਨਹੀਂ ਕਰ ਰਹੀ। ਔਰ ਜਨਰਲ ਮੋਟਰਜ਼ ਵਾਹਨ ਨਿਰਮਾਤਾ ਐਸੋਸੀਏਸ਼ਨਾਂ ਤੇ ਓਨਟਾਰੀਓ ਸਰਕਾਰ ਨੇ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਨੂੰ ਚੀਨੀ ਈਵੀਜ਼ ਅਤੇ ਸੰਬੰਧਿਤ ਪੁਰਜਿਆਂ ਬਾਰੇ ਅਮਰੀਕਾ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਵੀਰਵਾਰ ਨੂੰ ਕੈਨੇਡਾ ਦੀ ਐਲੂਮੀਨੀਅਮ ਐਸੋਸੀਏਸ਼ਨ ਅਤੇ ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨਸ ਦੇ ਮੁਖੀਆਂ ਨੇ ਕੈਨੇਡਾ ਦੇ ਵਿੱਚ ਆਉਣ ਵਾਲੇ ਚੀਨੀ ਐਲੂਮੀਨੀਅਮ ਅਤੇ ਸਟੀਲ ਤੇ ਘੱਟੋ-ਘੱਟ ਪੱਚੀ ਫੀਸਦੀ ਟੈਰਿਫ ਦੀ ਮੰਗ ਕੀਤੀ ਹੈ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਜੁਲਾਈ ਦੇ ਮਹੀਨੇ ਦੌਰਾਨ ਇਹ ਪਰਖਣ ਦੇ ਲਈ ਵਿਚਾਰ ਵਟਾਂਦਰੇ ਕੀਤੇ ਸਨ ਕਿ ਕੈਨੇਡਾ ਈਵੀ ਸੈਕਟਰ ਦੇ ਵਿੱਚ ਚੀਨ ਦੇ ਵਪਾਰਕ ਅਭਿਆਸਾਂ ਦੇ ਨਾਲ ਕਿਵੇਂ ਨਜਿੱਠ ਸਕਦਾ ਹੈ। ਉਹ ਵਿਚਾਰ ਵਟਾਂਦਰਾ ਪੂਰਾ ਹੋ ਗਿਆ, ਪਰ ਸਰਕਾਰ ਨੇ ਅਜੇ ਕੋਈ ਫੈਸਲਾ ਨਹੀਂ ਐਲਾਨਿਆ। ਸ਼ੁੱਕਰਵਾਰ ਨੂੰ ਪੋਲੀਵਰ ਨੇ ਕੈਨੇਡੀਅਨਾਂ ਨੂੰ ਇਲੈਕਟ੍ਰਿਕ ਵਾਹਨ ਖਰੀਦਣ ਵੱਲ ਉਤਸ਼ਾਹਿਤ ਕਰਨ ਦੇ ਲਈ ਪੇਸ਼ ਕੀਤੀ ਗਈ ਸਰਕਾਰ ਦੀ ਛੋਟ ਨੀਤੀ ਤੇ ਵੀ ਨਿਸ਼ਾਨਾ ਵਿੰਨ੍ਹਿਆ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਈਵੀ ਖਰੀਦਣ ਵਾਲਿਆਂ ਨੂੰ ਪੰਜ ਹਜ਼ਾਰ ਡਾਲਰ ਤੱਕ ਦੀ ਰੀਬੇਟ ਦਿੰਦੀ ਹੈ। ਪੋਲੀਵਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਲੋਕਾਂ ਨੂੰ ਚੀਨ ਦੀਆਂ ਬਣੀਆਂ ਕਾਰਾਂ ਖਰੀਦਣ ਲਈ ਛੋਟ ਦੇ ਰਿਹਾ ਹੈ। ਹਾਲਾਂਕਿ ਚੀਨ ਕੈਨੇਡੀਅਨ ਮਾਰਕੀਟ ਦੇ ਲਈ ਕਾਰਾਂ ਦਾ ਸਭ ਤੋਂ ਵੱਡਾ ਸਪਲਾਇਰ ਨਹੀਂ ਹੈ, ਪਰ ਫਰੀਲੈਂਡ ਦੇ ਸਲਾਹ ਮਸ਼ਵਰੇ ਵਿੱਚ ਫੈਡਰਲ ਰੀਬੇਟ ਪ੍ਰੋਗਰਾਮ ਨੂੰ ਐਡਜਸਟ ਕਰਨ ਬਾਰੇ ਚਰਚਾ ਸ਼ਾਮਿਲ ਸੀ। ਈਵੀ ਲਈ ਬੈਟਰੀਆਂ ਅਤੇ ਬੈਟਰੀ ਦੇ ਪੁਰਜਿਆਂ ਦੇ ਨਿਰਮਾਣ ਦੇ ਵਿੱਚ ਚੀਨ ਕੈਨੇਡਾ ਦੇ ਵਿੱਚ ਇੱਕ ਵੱਡਾ ਪਲੇਅਰ ਹੈ। ਇਹ ਅਜਿਹਾ ਉਦਯੋਗ ਜਿਸ ਦੇ ਵਿੱਚ ਫੈਡਰਲ ਅਤੇ ਸੂਬਾਈ ਸਰਕਾਰਾਂ ਨੇ ਪਿਛਲੇ ਚਾਰ ਸਾਲਾਂ ਵਿੱਚ ਭਾਰੀ ਨਿਵੇਸ਼ ਕੀਤਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਲੈਕਟ੍ਰਿਕ ਵਾਹਨਾਂ ਦੇ ਲਈ ਕੁੱਲ ਲੀਥੀਅਮ ਆਇਨ ਬੈਟਰੀਆਂ ਦੇ ਵਿੱਚੋਂ ਲਗਭਗ ਅੱਸੀ ਫੀਸਦ ਬੈਟਰੀਆਂ ਚੀਨ ਤੋਂ ਆਈਆਂ ਸਨ। ਇੰਟਰਨੈਸ਼ਨਲ ਐਨਰਜੀ ਏਜੰਸੀ ਦਾ ਕਹਿਣਾ ਹੈ ਕਿ ਦੁਨੀਆ ਭਰ ਦੇ ਵਿੱਚ ਵਿਕਣ ਵਾਲੇ ਤਕਰੀਬਨ ਸੱਠ ਫੀਸਦੀ ਇਲੈਕਟ੍ਰਿਕ ਵਾਹਨ ਚੀਨ ਦੇ ਵਿੱਚ ਬਣੇ ਨੇ। ਦੱਸ ਦਈਏ ਕਿ ਮੌਜੂਦਾ ਸਮੇਂ ਚੀਨ ਤੋਂ ਇਲੈਕਟ੍ਰਿਕ ਕਾਰਾਂ ਜੋ ਕੈਨੇਡਾ ਦੇ ਵਿੱਚ ਦਾਖਲ ਹੋ ਰਹੀਆਂ ਨੇ, ਉਹ ਅਮਰੀਕਾ ਕੰਪਨੀ ਟੈਸਲਾ ਦੀਆਂ ਬਣੀਆਂ ਨੇ, ਪਰ ਚੀਨ ਦੀ ਵੱਡੀ ਇਲੈਕਟ੍ਰਿਕ ਵਾਹਨ ਕੰਪਨੀ B Y D ਨੇ ਹਾਲ ਹੀ ਦੇ ਵਿੱਚ ਦੇਸ਼ ਦੇ ਵਿੱਚ ਕਾਰਪੋਰੇਟ ਮੌਜੂਦਗੀ ਸਥਾਪਿਤ ਕੀਤੀ ਹੈ ਤੇ ਉਸ ਦਾ ਇਰਾਦਾ ਇੱਥੇ ਨਵੀਆਂ ਕਾਰਾਂ ਲਾਂਚ ਕਰਨ ਦਾ ਹੈ। ਹੁਣ ਇਸ ਮੁੱਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਹੋਰ ਭਖ ਸਕਦੀ ਹੈ, ਪਰ ਸੰਭਾਵਨਾਵਾਂ ਨੇ ਕਿ ਫੈਡਰਲ ਸਰਕਾਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਟੈਰਿਫ ਲਗਾਉਣ ਦਾ ਐਲਾਨ ਕਰ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।